ਇੱਕ ਏਕੜ ਹਲਦੀ ਲੱਗੀ ਮੇਰੇ ਕੋਲ ਤੇ 3 ਏਕੜ ਮੇਰੇ ਕੋਲ ਕੇਲਾ ਲੱਗੇ ਸਰਵੇ ਕੀਤਾ ਹੈ ਉਹਦੇ ਵਿੱਚ ਇਸ ਤਰ੍ਹਾਂ ਕਿ 1600 ਬੂਟਾ ਇੱਕ ਕਿੱਲੇ ਦਾ ਲੱਗਦਾ ਜਦੋਂ ਫਸਲ ਕੱਟੀ ਜਾਣੀ ਹੈ ਤੇ ਨਾਲ ਇੱਕ ਪੌਦਾ ਹੋਰ ਰੱਖਿਆ ਗਿਆ ਹੈ ਅਗਲੇ ਸਾਲ ਵਾਸਤੇ ਕਿ ਤੁਸੀਂ ਕਿਹੜੇ ਪਾਸੇ ਪੈ ਗਏ ਇਹ ਕੇਲਾ ਹੁੰਦਾ ਨਹੀਂ ਇੱਥੇ ਇਹ ਕੇਲਾ ਉੱਧਰ ਹੀ ਹੁੰਦਾ ਜਿੱਧਰ ਗਰਮੀ ਜਾਂਦੀ ਹੈ ਤੇ ਸਰਦੀਆਂ 'ਚ ਸੱਚੀ ਤਾਂ 30000 ਕੁਇੰਟਲ ਕੇਲਾ ਵਿਕਦਾ ਸਾਡੇ ਪੰਜਾਬ ਚ ਹਰ ਮਹੀਨੇ ਤੇ ਸਾਡੇ 12 ਮਹੀਨੇ ਨਹੀਂ ਚੱਲੂਗੀ ਸਾਡੇ ਅਕਤੂਬਰ ਨਵੰਬਰ ਤੇ ਅੱਧ ਦਸੰਬਰ ਤੱਕ ਇਹਦਾ ਫਲ ਲੱਥ ਜੇਗਾ ਚਨ ਹਿਟੇਸ਼ੀ ਟੀਆਰਪੀ ਨਹੀਂ ਭਰੋ ਸਾਹਿਬ ਦਾ ਖੇਤੀ ਦਾ ਮੈਨੂੰ ਸ਼ੌਂਕ ਵੀ ਸੀ ਤੇ 5 ਸਾਲ ਪਹਿਲਾਂ ਮੈਂ ਆਪਣੇ ਘਰ ਵਿੱਚ ਕੇਲੇ ਲਗਾ ਕੇ ਥੋੜੇ ਉਹਨਾਂ ਤੇ ਟਰਾਈ ਵੀ ਕੀਤੀ ਕਿ ਇੱਥੇ ਫਲ ਆ ਸਕਦਾ ਜਾਂ ਨਹੀਂ ਆ ਸਕਦਾ ਪੰਜਾਬ ਵਿੱਚ ਤੇ ਘਰ ਵਿੱਚ ਬਹੁਤ ਵਧੀਆ ਫਲ ਆਇਆ ਸੀ ਉਸ ਤੋਂ ਪ੍ਰੇਰਿਤ ਹੋ ਗਈ ਮੈਂ ਇਹ ਖੇਤੀ ਕੀਤੀ ਪਹਿਲਾਂ ਸੀ ਕਣਕ ਕਣਕ ਝੋਨਾ ਲਗਾਉਂਦੇ ਸੀ ਇੱਥੇ ਨਾਲ ਹਲਦੀ ਲਗਾਉਂਦੇ ਸੀ ਤੇ 1 ਏਕੜ ਹਲਦੀ ਲੱਗੀ ਮੇਰੇ ਕੋਲ ਤੇ 3 ਏਕੜ ਮੇਰੇ ਕੋਲ ਕੇਲਾ ਲੱਗਿਆ ਕਿ ਆਪਾਂ ਜੇ ਇੱਕ ਟਰਾਈ ਕਰਕੇ ਰਿਸਕ ਲੈ ਕੇ ਤੇ ਇਹ ਖੇਤੀ ਕਰੀਏ ਤੇ ਜੇ ਅਹੀਂ ਕਾਮਯਾਬ ਹੋ ਜੰਨੇ ਤਾਂ ਸਾਡੇ ਵਲ ਵੇਖ ਕੇ ਹੋਰ ਵੀ ਕਿਸਾਨ ਇਸ ਖੇਤੀ ਕਰਨਗੇ ਤੇ ਆਪਾਂ ਪੰਜਾਬ ਨੂੰ ਖੁਸ਼ਹਾਲ ਕਰਾਂਗੇ ਪਾਣੀ ਦਾ ਪਚਾ ਕਰਾਂਗੇ ਪਾਣੀ ਪਿਛਲੇ ਪਿਛਲੇ ਸਾਲ ਜੁਲਾਈ ਵਿੱਚ ਸ਼ੁਰੂ ਕੀਤੀ ਸੀ ਇਹ ਤੇ ਇਸ ਵਾਰ ਫਲ ਲੱਗਿਆ ਹੁਣ ਹੁਣ ਫਲ ਉਸ ਤਰ੍ਹਾਂ ਉਸਤਨ ਮੈਂ ਮਤਲਬ ਕਿ ਪਹਿਲਾਂ ਜਿਹੜਾ ਸਰਵੇ ਕੀਤਾ ਹੈ ਉਹਦੇ ਵਿੱਚ ਇਸ ਤਰ੍ਹਾਂ ਕਿ 1600 ਬੂਟਾ 1 ਕਿੱਲੇ ਦਾ ਲੱਗਦਾ ਤੇ ਇਹਦੇ ਵਿੱਚ 20 ਤੋਂ 25 ਕਿਲੋ 22 ਕਿਲੋ ਤੱਕ ਫਲ ਦਿੰਦਾ ਇੱਕ ਪੌਦਾ ਤੇ 6-7 ਲੱਖ ਦੇ ਕਰੀਬ ਇੱਕ ਏਕੜ ਦੇ ਵਿੱਚੋਂ ਆਮਦਨ ਹੈਗੀ ਇਹਦੀ ਤੇ ਇਹਦਾ ਖਰਚਾ ਹੈਗਾ 1 ਲੱਖ ਰੁਪਇਆ ਸਾਲ ਦਾ ਮਤਲਬ ਇੱਕ ਫਸਲ ਦਾ ਤੇ 3 ਸਾਲ ਜਾਂ 4 ਸਾਲ ਇਹ ਫਸਲ ਚੱਲਦੀ ਹੈ ਇਹ ਸਾਨੂੰ ਕੋਈ ਨਹੀਂ ਆਈ ਲਗਾਉਣ ਵਿੱਚ ਪਹਿਲਾਂ ਮੈਂ ਦੇਖਿਆ ਸੀ ਰੋਪੜ ਜੇ ਦੇ ਵਿੱਚ ਗਏ ਸੀ ਆਪਾਂ ਤੇ ਉੱਥੇ ਲੱਗੇ ਹੋਇਆ 마ਸ਼ੀਵਾੜ ਦੇ ਲਾਗੇ ਲੱਗੇ ਆ ਲੁਧਿਆਣੇ ਲੱਗੇ ਹੋਇਆ ਇਕੱਲਾ ਕ੍ਰੀਬਨ 100 150 ਏਕੜ ਵਿੱਚ ਪੰਜਾਬ ਵਿੱਚ ਖੇਤੀ ਹੋ ਰਹੀ ਹੈ ਇਹਦੀ ਤੋਂ ਖੇਤੀ ਕਰਦੇ ਕਾਮਜਾਂ ਨੇ ਖੇਤੀ ਵਿੱਚੋਂ ਠੀਕਾ ਚਲੋ ਅਸਾਂ ਵੀ ਕਾਫੀ ਮਤਲਬ ਕੀ ਮਦਦ ਮਿਲਦੀ ਹੈ ਕਿ ਉਹ ਵੀ ਉਤਸ਼ਾਹਤ ਕਰਦੇ ਆ ਬਾਕੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਉਹਨਾਂ ਵੱਲੋਂ ਵੀ ਕਾਫੀ ਸਾਨੂੰ ਬਹੁਤ ਮਦਦ ਮਿਲੀ ਡਾਕਟਰ ਕਰਨਬੀਰ ਸਿੰਘ ਨੇ ਉੱਥੇ ਉਹਨਾਂ ਨੇ ਸਾਡੇ ਨਾਲ ਕਾਫੀ ਵਾਰ ਇੱਥੇ ਆ ਕੇ ਸਾਡੇ ਨਾਲ ਤੇ ਸਾਨੂੰ ਇਹਦੇ ਵਾਰ ਗਾਈਡ ਕੀਤਾ ਜੀ ਪਹਿਲੇ ਸਾਲ ਲਗਾਣੀ ਹੈ ਫੇਰ ਇਹਨੂੰ ਆਪਾਂ ਜਦੋਂ ਫਸਲ ਕੱਟੀ ਜਾਣੀ ਹੈ ਤੇ ਨਾਲ ਇੱਕ ਪੌਦਾ ਹੋਰ ਰੱਖਿਆ ਗਿਆ ਹੈ ਅਗਲੇ ਸਾਲ ਵਾਸਤੇ ਇਸ ਤਰ੍ਹਾਂ ਅਗਲੇ ਸਾਲ ਫੇਰ ਇੱਕ ਪੌਦਾ ਰੱਖਣਾ ਜਿਹੜਾ ਹੁਣ ਉਹਨੇ ਫਸਲ ਦੇ ਦਿੱਤੀ ਹੈ ਐਦਾਂ ਕਿ ਫਸਲ ਕੱਟੀ ਜਾਣੀ ਤੇ ਨਾਲ ਪੌਦਾ ਤਿਆਰ ਹੋ ਜਾਣਾ ਤਿੰਨ ਸਾਲ ਚਾਰ ਸਾਲ ਚੱਲਦੀ ਫਸਲ ਲਗਾਣੀ ਇੱਕ ਵਾਰੀ ਪੈਂਦੀ ਹੈ ਕਰਦੇ ਹੀ ਸਾਨੂੰ ਕਿ ਤੁਸੀਂ ਕਿਹੜੇ ਪਾਸੇ ਪੈ ਗਏ ਹੋ ਇਹ ਕਿ ਅੱਲਾ ਹੁੰਦਾ ਨਹੀਂ ਇੱਥੇ ਇਹ ਕਿ ਅੱਲਾ ਉੱਧਰ ਹੀ ਹੁੰਦਾ ਜਿੱਧਰ ਗਰਮੀ ਜਾਂਦੀ ਹੈ ਤੇ ਸਰਦੀਆਂ ਚ ਤੇ ਸਰਦੀ ਚ ਵਾਕੇ ਨੂੰ ਦਿੱਕਤ ਆਂਦੀ ਹੈ ਦੋ ਤਿੰਨ ਮਹੀਨੇ ਤੇ ਪਰ ਇਹ ਦੂਸਰੀਆਂ ਸਟੇਟਾਂ 'ਚ 9 ਮਹੀਨੇ ਬਾਅਦ ਫਸਲ ਤੇ ਜਾਂਦੀ ਹੈ ਫਲਦੇ ਜਾਂਦਾ ਹੈ ਤੇ ਸਾਡੇ ਇੱਥੇ 12-13 ਮਹੀਨੇ ਵਿੱਚ ਫਲ ਦਿੰਦਾ ਹੈ ਉਹ 3 ਮਹੀਨੇ ਵਿੱਚੋਂ ਕੱਢੇ ਜਾਂਦੇ ਆ ਸਰਦੀ ਵਾਲੇ ਪੰਜਾਬ ਦੇ ਵਿੱਚ ਹਰ ਮਹੀਨੇ 25 25 ਤੋਂ 30000 ਕੁਇੰਟਲ ਕੇਲਾ ਵਿਕਦਾ ਸਾਡੇ ਪੰਜਾਬ 'ਚ ਹਰ ਮਹੀਨੇ ਤੇ ਇੱਥੇ ਖੇਤੀ ਕੋਈ ਨਹੀਂ ਹੈਗੀ ਤੇ ਜੇ ਬਾਹਰੋਂ ਲਿਆ ਕੇ ਲੋਕੀ ਵੇਚਦੇ ਤੇ ਸਾਡੇ ਕੋਈ ਲੈ ਕੇ ਵੇਚਣਗੇ ਸਾਨਾ ਮਾਰਕੀਟ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਮਤੇ ਸਾਡੇ 12 ਮਹੀਨੇ ਨਹੀਂ ਚੱਲੂਗੇ ਸਾਡੇ ਅਕਤੂਬਰ ਨਵੰਬਰ ਤੇ ਅੱਧ ਦਸੰਬਰ ਤੱਕ ਇਹਦਾ ਫਲ ਲੱਥ ਜੇਗਾ ਤੇ ਉਦੋਂ ਫਸਲ ਦੀ ਰੇਟ ਵੀ ਕਾਫੀ ਹੁੰਦਾ ਕਿਉਂਕਿ ਉਦੋਂ ਤਿਹਾਰ ਹੁੰਦੇ ਨੇ ਕਾਫੀ ਜਿਤਨਾ ਦੀਵਾਲੀ ਆ ਗਈ ਹੋਰ ਦਸਹਿਰਾ ਆ ਗਿਆ ਉਦੋਂ ਫਾਲੇ ਲੱਥਣਾ ਤੇ ਉਦੋਂ ਰੇਟ ਰੂਟ ਕਾਫੀ ਹੋ ਜਾਂਦੇ ਆ ਤੇ ਬਾਕੀ ਸਟੇਟਾਂ ਵਿੱਚ ਉਦੋਂ ਜਿਹੜਾ ਫਾਲ ਘੱਟ ਲੱਥਦਾ ਤੇ ਜੇ ਪੰਜਾਬ ਵਿੱਚ ਖੇਤੀ ਕੀਤੀ ਜਾਏ ਤੇ ਉਹਨਾਂ ਮਹੀਨਿਆਂ ਵਿੱਚ ਚੰਗੇ ਪੈਸੇ ਵਟੇ ਜਾ ਸਕਦੇ ਆ